ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਲੈ ਕੇ, ਜੋ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ ਕੀਤਾ ਜਾ ਰਿਹਾ ਹੈ, ਅਤੇ ਇਸ ਦਾ ਭਾਗ ਨੰਬਰ 8 ਲੈ ਕੇ ਹਾਜ਼ਰ ਹਾਂ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ ਜੀ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ 8 ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਪ੍ਰਿੰਸੀਪਲ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸਭ ਠੀਕ ਠਾਕ ਜੀ?
ਜੀ, ਬਿਲਕੁਲ ਠੀਕ ਠਾਕ ਜੀ।
ਤੇ ਪ੍ਰਿੰਸੀਪਲ ਸਾਹਿਬ, ਸਾਨੂੰ ਭਾਗ ਨੰਬਰ ਅੱਗੇ 7 ਤੱਕ ਤੁਸੀਂ ਜਾਣਕਾਰੀ ਦਿੱਤੀ ਆ।
ਜੀ।
ਹੁਣ ਭਾਗ ਨੰਬਰ 8 ਦੀ ਜਾਣਕਾਰੀ ਦਿਓ ਸਾਨੂੰ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ ਅਸ਼ਵਨੀ ਮਲਹੋਤਰਾ, ਹਰਮਨ ਪਬਲਿਕ ਹਾਈ ਸਕੂਲ, ਸੁਲਤਾਨਵਿੰਡ ਪਿੰਡ ਵਿਖੇ ਸੇਵਾ ਨਿਭਾ ਰਿਹਾ ਹਾਂ। ਸੰਧੂ ਸਾਹਿਬ, ਤੁਸੀਂ ਬਹੁਤ ਪਿਆਰ ਦਿੰਦੇ ਹੋ, ਹਰ ਹਫ਼ਤੇ ਮੇਰੀ ਸੇਵਾ ਲਗਾਈ ਹੈ ਤੁਸੀਂ ਕਿਸੇ ਨਾ ਕਿਸੇ ਸ਼ਖਸੀਅਤ ਤੇ ਬੋਲਣ ਦੀ। ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਨਿਰੰਤਰ 18 ਲੜੀਆਂ ਆਪਾਂ ਬੋਲ ਕੇ ਉਹ ਐਪੀਸੋਡ ਸੰਪੂਰਨ ਕੀਤਾ ਬਾਬਾ ਬੰਦਾ ਸਿੰਘ ਜੀ ਬਹਾਦਰ ਦੀ ਜੀਵਨੀ ਤੇ।
ਹਾਂਜੀ।
ਹੁਣ ਤੁਸੀਂ ਮੇਰੀ ਸੇਵਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੀਵਨੀ ਤੇ ਬੋਲਣ ਤੇ ਲਗਾਈ, ਜਿਹਦੇ ਚ ਆਪਾਂ ਸੱਤ ਲੜੀਆਂ ਕਰ ਚੁੱਕੇ ਹਾਂ।
ਹਾਂਜੀ।
ਅੱਜ ਮਹਾਰਾਜਾ ਰਣਜੀਤ ਸਿੰਘ ਜੀ ਦੀ ਜੀਵਨੀ ਤੇ ਬੋਲਣ ਦੀ ਅੱਠਵੀਂ ਲੜੀ, ਅੱਠਵਾਂ ਭਾਗ ਹੈ। ਪਹਿਲੀਆਂ ਸੱਤ ਲੜੀਆਂ ਚ ਸਰੋਤਿਆਂ ਨੇ ਬਹੁਤ ਪਿਆਰ ਬਖਸ਼ਿਆ।
ਬਿਲਕੁਲ ਜੀ।
ਬਹੁਤ ਵਧੀਆ ਤਰੀਕੇ ਨਾਲ ਕਮੈਂਟਸ ਵੀ ਆਏ ਆ ਸੱਤਾਂ ਲੜੀਆਂ ਦੇ, ਜਿਹੜਾ ਉਹਨਾਂ ਨੇ ਸੁਣਿਆ ਜੀ, ਹਾਂਜੀ, ਉਹਨਾਂ ਦੀ ਜੀਵਨੀ ਬਾਰੇ। ਮਹਾਰਾਜਾ ਰਣਜੀਤ ਸਿੰਘ ਜੀ ਦੀ ਜੇ ਗੱਲ ਕਰੀਏ ਸੰਧੂ ਸਾਹਿਬ, ਤੇ ਮਹਾਰਾਜਾ ਰਣਜੀਤ ਸਿੰਘ ਬਹੁਤ ਅਗਾਂਹ ਵਧੂ ਸੋਚ ਦੇ ਮਾਲਕ ਸਨ। ਉਹ ਸਾਰੇ ਧਰਮਾਂ, ਸਾਰੇ ਵਰਗਾਂ ਦਾ ਸਤਿਕਾਰ ਕਰਦੇ ਸਨ। ਉਹਨਾਂ ਦੇ ਸ਼ਾਸਨ ਕਾਲ 'ਚ ਗਰੀਬ ਕੋਈ ਚਲਾ ਜਾਂਦਾ ਸੀ ਉਹਨਾਂ ਦੇ ਦਰਬਾਰ 'ਚ, ਤੇ ਉਹਦੀ ਵੀ ਓਨੀ ਸੁਣਵਾਈ ਹੁੰਦੀ ਸੀ, ਹਾਂਜੀ, ਜਿੰਨੀ ਕਿਸੇ ਅਮੀਰ ਦੀ ਹੁੰਦੀ ਸੀ। ਕੋਈ ਭੇਦਭਾਵ ਨਹੀਂ ਸੀ ਉਹਨਾਂ ਦੇ ਦਰਬਾਰ 'ਚ, ਹਾਂਜੀ, ਊਚ ਨੀਚ ਨਹੀਂ ਸੀ। ਤੇ ਬਹੁਤ ਹੀ ਸੂਝਵਾਨ ਰਾਜਾ ਮਹਾਰਾਜਾ ਪੰਜਾਬ ਨੂੰ ਉਹਨਾਂ ਦੇ ਰੂਪ 'ਚ ਮਿਲਿਆ ਜੀ। ਜਿਵੇਂ ਪਿਛਲੀ ਲੜੀ ਨੰਬਰ 7 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਰਾਜਨੀਤਿਕ ਸੂਝ-ਬੂਝ ਦੀ ਜਾਣਕਾਰੀ ਦਿੱਤੀ ਸੀ ਕਿ ਕਿਵੇਂ ਮਹਾਰਾਜਾ ਰਣਜੀਤ ਸਿੰਘ ਮਿੱਤਰਤਾ ਪੂਰਵਕ ਜਾਂ ਜ਼ੋਰ ਪੂਰਵਕ ਛੋਟੀਆਂ-ਛੋਟੀਆਂ ਮਿਸਲਾਂ ਨੂੰ ਆਪਣੇ ਰਾਜ ਵਿੱਚ ਸ਼ਾਮਲ ਕਰ ਲਿਆ ਕਰਦੇ ਸਨ।
ਹਾਂਜੀ।
ਅੱਜ ਲੜੀ ਨੰਬਰ 8 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਿੱਖ ਮਿਸਲਾਂ ਉੱਤੇ ਸਰਦਾਰੀ ਬਾਰੇ ਜਾਣਕਾਰੀ ਦੇਵਾਂਗੇ। ਸੰਨ 1811 ਈਸਵੀ ਤੱਕ ਮਹਾਰਾਜਾ ਰਣਜੀਤ ਸਿੰਘ ਜੀ ਨੇ ਪੰਜਾਬ ਵਿੱਚ ਬਾਕੀ ਰਹਿੰਦੀਆਂ ਛੋਟੀਆਂ-ਛੋਟੀਆਂ ਮਿਸਲਾਂ, ਜੋ ਕਿ ਉਹਨਾਂ ਦੇ ਮਿੱਤਰਾਂ ਜਾਂ ਰਿਸ਼ਤੇਦਾਰਾਂ ਦੀਆਂ ਸਨ, ਉਹਨਾਂ ਤੇ ਵੀ ਹੌਲੀ-ਹੌਲੀ ਕਬਜ਼ਾ ਕਰ ਲਿਆ। ਮਹਾਰਾਜਾ ਰਣਜੀਤ ਸਿੰਘ ਜੀ ਦੂਜੀ ਸ਼ਾਦੀ ਸੰਨ 1798 ਈਸਵੀ ਵਿੱਚ ਨਕਈ ਮਿਸਲ ਦੇ ਸਰਦਾਰ ਰਾਮ ਸਿੰਘ ਜੀ ਦੀ ਪੁੱਤਰੀ ਬੀਬੀ ਰਾਜ ਕੌਰ ਨਾਲ ਹੋਈ ਸੀ।
ਹਾਂਜੀ।
ਅਤੇ ਉਹਨਾਂ ਦੀ ਕੁੱਖੋਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਵੱਡਾ ਪੁੱਤਰ ਖੜਕ ਸਿੰਘ ਪੈਦਾ ਹੋਇਆ ਸੀ। ਨਕਈ ਮਿਸਲ ਦੇ ਸਰਦਾਰ ਰਾਮ ਸਿੰਘ ਬਹੁਤ ਹੀ ਬਲਵਾਨ ਸਰਦਾਰ ਸਨ। ਉਹਨਾਂ ਦੀ ਮਿਸਲ ਹੇਠ ਸਾਹੀਵਾਲ, ਚੂਹਨੀਆਂ, ਸਰਕਪੁਰ ਅਤੇ ਕੋਟ ਕਮਾਲੀਏ ਦੇ ਇਲਾਕੇ ਆਉਂਦੇ ਸਨ।
ਹਾਂਜੀ।
ਸਰਦਾਰ ਰਾਮ ਸਿੰਘ ਦੀ ਮੌਤ ਤੋਂ ਬਾਅਦ ਸੰਨ 1807 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਪਤਨੀ ਰਾਜ ਕੌਰ ਦੇ ਭਤੀਜੇ ਕਾਹਨ ਸਿੰਘ ਨੇ ਮਿਸਲ ਦੀ ਵਾਗਡੋਰ ਸੰਭਾਲੀ, ਪਰ ਉਹ ਬਹੁਤ ਕਮਜ਼ੋਰ ਸਿੱਧ ਹੋਇਆ।
ਹਾਂਜੀ।
ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਨੇ ਨਕਈ ਮਿਸਲ ਆਪਣੇ ਰਾਜ ਵਿੱਚ ਮਿਲਾ ਲਈ। ਇਸੇ ਹੀ ਤਰਜ਼ ਤੇ ਚੱਲਦਿਆਂ ਜਦੋਂ 1810 ਈਸਵੀ ਵਿੱਚ ਕਰੋੜ ਸਿੰਘੀਆਂ ਮਿਸਲ ਦੇ ਸਰਦਾਰ ਬਘੇਲ ਸਿੰਘ ਦੀ ਮੌਤ ਹੋ ਗਈ, ਤਾਂ ਉਸ ਦੇ ਵਾਰਸ ਵੀ ਮਿਸਲ ਨੂੰ ਚਲਾਉਣ ਵਿੱਚ ਕਮਜ਼ੋਰ ਸਿੱਧ ਹੋਏ। ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਮਿਸਲ ਦੇ ਇਲਾਕੇ ਜਲੰਧਰ ਅਤੇ ਹੁਸ਼ਿਆਰਪੁਰ ਤੇ ਕਬਜ਼ਾ ਕਰ ਲਿਆ ਅਤੇ ਇਸ ਦੇ ਬਦਲੇ, ਬਘੇਲ ਸਿੰਘ ਦੇ ਵਾਰਸਾਂ ਨੂੰ ਗੁਜ਼ਾਰੇ ਭੱਤੇ ਵਾਸਤੇ ਕੁਝ ਜਗੀਰਾਂ ਦੇ ਦਿੱਤੀਆਂ, ਉਹਨਾਂ ਦੀ ਵਿਧਵਾ ਬੇਗਮਾਂ ਨੂੰ ਤੇ ਜਾਂ ਉਹਨਾਂ ਦੇ ਬੱਚਿਆਂ ਨੂੰ ਗੁਜ਼ਾਰਾ ਭੱਤਾ ਕਰਨ ਲਈ ਕੁਝ ਜਗੀਰਾਂ ਦੇ।
ਹਾਂਜੀ, ਹਾਂਜੀ।
ਮਿਸਲਾਂ ਦੇ ਇਤਿਹਾਸ ਵਿੱਚ ਫੈਜ਼ਲਪੁਰੀਆ ਜਾਂ ਸਿੰਘਪੁਰੀਆ ਮਿਸਲ ਦਾ ਨਾਂ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਹੈ। ਇਹ ਮਿਸਲ ਨਵਾਬ ਕਪੂਰ ਸਿੰਘ ਨੇ ਸਥਾਪਿਤ ਕੀਤੀ ਸੀ। ਜਦੋਂ ਉਸਨੇ ਪਿੰਡ ਫੈਜ਼ਲਪੁਰ ਨੂੰ ਕਬਜ਼ੇ ਵਿੱਚ ਲੈ ਕੇ ਇਸ ਦਾ ਨਾਂ ਸਿੰਘਪੁਰ ਰੱਖਿਆ, ਤਾਂ ਇਸ ਤੋਂ ਬਾਅਦ ਇਸ ਨੂੰ ਮਿਸਲ ਸਿੰਘਪੁਰੀਆ ਵੀ ਕਿਹਾ ਜਾਣ ਲੱਗਾ। ਇਸ ਮਿਸਲ ਹੇਠ ਜਲੰਧਰ, ਫਿਲੌਰ ਅਤੇ ਪੱਟੀ ਵਰਗੇ ਕੁਝ ਵੱਡੇ ਨਗਰ ਸਨ।
ਹਾਂਜੀ।
ਇਹ ਇਲਾਕਾ ਸਤਲੁਜ ਦਰਿਆ ਦੇ ਦੋਵੇਂ ਪਾਸੇ ਖਿਲਰਿਆ ਹੋਇਆ ਸੀ, ਜਿਹੜਾ ਕਿ ਅਜੋਕੇ ਸਮੇਂ 'ਚ ਤੁਸੀਂ, ਹਾਂਜੀ, ਫਿਰੋਜ਼ਪੁਰ ਦਾ ਇਲਾਕਾ ਕਹਿ ਸਕਦੇ ਹਾਂ, ਤਰਨ ਤਾਰਨ ਦਾ ਇਲਾਕਾ, ਉੱਧਰਲਾ ਹਰੀਕੇ ਦਾ ਇਲਾਕਾ ਕਹਿ ਸਕਦੇ ਹਾਂ।
ਹਾਂਜੀ। ਹਾਂਜੀ।
ਇਹ ਇਲਾਕਾ ਸਤਲੁਜ ਦਰਿਆ ਦੇ ਦੋਵੇਂ ਪਾਸੇ ਖਿਲਰਿਆ ਹੋਇਆ ਸੀ। ਸੰਨ 1811 ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਮਿਸਲ ਨੂੰ ਆਪਣੇ ਰਾਜ ਵਿੱਚ ਮਿਲਾਉਣ ਖਾਤਰ ਇਸ ਦੇ ਆਗੂ ਬੁੱਧ ਸਿੰਘ ਨੂੰ ਅਧੀਨਤਾ ਮੰਨਣ ਲਈ ਕਿਹਾ।
ਪਰ ਉਸਨੇ ਨਾਂਹ ਕਰ ਦਿੱਤੀ। ਇਸ ਉਪਰੰਤ ਮਹਾਰਾਜਾ ਰਣਜੀਤ ਸਿੰਘ ਜੀ ਨੇ ਫਤਿਹ ਸਿੰਘ ਆਹਲੂਵਾਲੀਆ, ਮੋਹਕਮ ਚੰਦ ਅਤੇ ਜੋਧ ਸਿੰਘ ਰਾਮਗੜ੍ਹੀਆ ਦੀ ਸਾਂਝੀ ਕਮਾਨ ਹੇਠ ਭਾਰੀ ਫੌਜ ਬੁੱਧ ਸਿੰਘ ਤੇ ਹਮਲਾ ਕਰਨ ਲਈ ਭੇਜੀ ਤੇ ਉਸ ਨੂੰ ਲੜਾਈ 'ਚ ਹਰਾ ਵੀ ਦਿੱਤਾ।
ਹਾਂਜੀ।
ਮਹਾਰਾਜਾ ਦੀਆਂ ਫੌਜਾਂ ਨੇ ਫਿਲੌਰ, ਜਲੰਧਰ ਅਤੇ ਪੱਟੀ ਦੇ ਬਚੇ ਖੁਚੇ ਇਲਾਕੇ ਵੀ ਆਪਣੇ ਕਬਜ਼ੇ ਹੇਠ ਲੈ ਲਏ। ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਨੇ ਉਹ ਜਿੱਤ ਲਿਆ। ਬੁੱਧ ਸਿੰਘ ਬੜੀ ਮੁਸ਼ਕਲ ਨਾਲ ਜਾਨ ਬਚਾ ਕੇ ਸਤਲੁਜ ਦਰਿਆ ਦੇ ਪਾਰਲੇ ਇਲਾਕੇ ਵਿੱਚ ਚਲਾ ਗਿਆ।
ਹਾਂਜੀ।
ਇਸ ਤਰ੍ਹਾਂ ਸੰਨ 1811 ਤੱਕ ਮਹਾਰਾਜਾ ਰਣਜੀਤ ਸਿੰਘ ਜੀ ਲਗਾਤਾਰ ਜਿੱਤਾਂ ਹਾਸਲ ਕਰਦੇ ਹੋਏ ਸਤਲੁਜ ਦੇ ਉੱਤਰ ਅਤੇ ਮੱਧ ਪੰਜਾਬ ਦੇ ਮਹੱਤਵਪੂਰਨ ਇਲਾਕੇ ਦੇ ਮਾਲਕ ਬਣ ਗਏ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੀ ਸਭ ਤੋਂ ਵੱਡੀ ਇੱਛਾ ਇਹ ਸੀ ਕਿ ਉਹ ਸਮੁੱਚੀ ਸਿੱਖ ਕੌਮ ਦੇ ਇੱਕੋ ਇੱਕ ਤਾਕਤਵਰ ਨੇਤਾ ਬਣਨ। ਉਹਨਾਂ ਨੇ ਇਸ ਮੰਤਵ ਲਈ ਜਿੱਥੇ ਸਤਲੁਜ ਦੇ ਉੱਤਰ ਅਤੇ ਮੱਧ ਪੰਜਾਬ ਵਿੱਚ ਮਹੱਤਵਪੂਰਨ ਜਿੱਤਾਂ ਪ੍ਰਾਪਤ ਕੀਤੀਆਂ, ਉੱਥੇ ਉਹਨਾਂ ਨੇ ਸਤਲੁਜ ਦੇ ਦੱਖਣ ਵੱਲ ਵੀ ਸੰਨ 1806 ਤੋਂ 1809 ਦੇ ਸਾਲਾਂ ਦਰਮਿਆਨ ਫੁਲਕੀਆ ਰਿਆਸਤਾਂ ਦੇ ਤਿੰਨ ਵਾਰ ਚੜ੍ਹਾਈ ਕੀਤੀ ਅਤੇ ਆਪਣਾ ਲੋਹਾ ਮਨਵਾਇਆ। ਪਰੰਤੂ ਇਹਨਾਂ ਰਿਆਸਤਾਂ ਨੇ ਬਾਅਦ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ ਸਰਦਾਰੀ ਮੰਨਣ ਨਾਲੋਂ ਅੰਗਰੇਜ਼ਾਂ ਦੀ ਅਧੀਨਤਾ ਸਵੀਕਾਰ ਕਰਨੀ ਪ੍ਰਵਾਨ ਕੀਤੀ, ਉਹਨੂੰ ਪਹਿਲ ਦਿੱਤਾ।
ਠੀਕ ਹੈ ਜੀ।
ਸੋ ਸੰਧੂ ਸਾਹਿਬ, ਅੱਜ ਦੀ ਲੜੀ ਨੰਬਰ 8 ਵਿੱਚ ਅਸੀਂ ਆਪਣੇ ਸਰੋਤਿਆਂ ਨੂੰ ਦੱਸਿਆ ਕਿ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਕੁਸ਼ਲ ਰਾਜਨੇਤਾ ਸਨ। ਸਾਰੀਆਂ ਮਿਸਲਾਂ ਨੂੰ ਸਿੱਖ ਰਾਜ ਦੇ ਝੰਡੇ ਹੇਠਾਂ ਇਕੱਠਾ ਕਰ ਦੇਣਾ ਚਾਹੁੰਦੇ ਸਨ, ਤਾਂ ਜੋ ਆਉਣ ਵਾਲੀ ਹਨੇਰੀ, ਜਿਸ ਨੂੰ ਈਸਟ ਇੰਡੀਆ ਕੰਪਨੀ ਜਾਂ ਅੰਗਰੇਜ਼ ਕਹਿੰਦੇ ਹਾਂ, ਉਹਨਾਂ ਦਾ ਡਟ ਕੇ ਸਾਹਮਣਾ ਕੀਤਾ ਜਾ ਸਕੇ। ਮਹਾਰਾਜਾ ਰਣਜੀਤ ਸਿੰਘ ਜੀ ਵਰਗਾ ਰਾਜਨੇਤਾ ਪੰਜਾਬ ਨੂੰ ਬਹੁਤ ਲੰਬੇ ਸਮੇਂ ਤੱਕ ਬਚਾ ਕੇ ਰੱਖਦਾ ਰਿਹਾ ਬਾਹਰੀ ਤੇ ਅੰਦਰੂਨੀ ਹਮਲਿਆਂ ਤੋਂ। ਹਾਂਜੀ। ਈਸਟ ਇੰਡੀਆ ਕੰਪਨੀ ਤੇ ਅੰਗਰੇਜ਼ਾਂ ਨੇ ਉਹਨਾਂ ਦੇ ਰਹਿੰਦਿਆਂ, ਉਹਨਾਂ ਦੀ ਦੇਖ ਰੇਖ ਹੇਠ ਜਦ ਤੱਕ ਪੰਜਾਬ ਰਿਹਾ, ਈਸਟ ਇੰਡੀਆ ਕੰਪਨੀ ਨੇ ਅੰਗਰੇਜ਼ਾਂ ਵੱਲ ਮੂੰਹ ਨਹੀਂ ਕੀਤਾ ਬਹੁਤ ਜਲਦੀ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਬਹੁਤ ਹੀ ਸੂਝਵਾਨ ਤੇ ਸ਼ਕਤੀਸ਼ਾਲੀ ਰਾਜਾ ਉੱਭਰੇ।
ਅਸੀਂ ਅੱਠਵੀਂ ਲੜੀ ਜੀ। ਅਗਲਾ ਭਾਗ।
ਅਗਲੀ ਨੌਵੀਂ ਲੜੀ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੀ, ਹਾਂਜੀ, ਨੌਵੀਂ ਲੜੀ ਚ ਆਪਾਂ ਸ੍ਰੀ ਹਰਿਮੰਦਰ ਸਾਹਿਬ ਦੇ ਅਤੇ ਅੰਮ੍ਰਿਤਸਰ ਤੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਆਪਣਾ ਝੰਡਾ ਸਥਾਪਿਤ ਕਰਨਾ, ਅੰਮ੍ਰਿਤਸਰ ਨੂੰ ਆਪਣੇ ਕਬਜ਼ੇ ਹੇਠ ਲੈਣਾ, ਉਹਦੀ ਗਾਥਾ ਅਗਲੀ ਲੜੀ 'ਚ ਦੱਸੀ ਜਾਊ।
ਠੀਕ ਹੈ ਜੀ, ਠੀਕ ਹੈ ਪ੍ਰਿੰਸੀਪਲ ਸਾਹਿਬ।